ਸਤਿ ਸ਼੍ਰੀ ਅਕਾਲ ਦੋਸਤੋ, ਇਹ ਜੋ ਸੁੰਦਰ ਨਜ਼ਾਰਾ ਤੁਸੀਂ ਦੇਖ ਰਹੇ ਹੋ, ਇਹ ਕਿਸੇ ਕੈਨੇਡਾ ਅਮਰੀਕਾ ਦਾ ਨਹੀਂ, ਸਗੋਂ ਆਪਣੇ ਹੀ ਗਵਾਂਢੀ ਦੇਸ਼ ਮਾਲਦੀਵ ਦਾ ਹੈ। ਮਾਲਦੀਵ ਇਹ ਇੱਕ ਸੁਤੰਤਰ ਟਾਪੂ ਹੈ ਅਤੇ ਇਹ ਭਾਰਤ ਦੇ ਨਾਲ ਲੱਗਦੇ ਹਿੰਦ ਮਹਾਸਾਗਰ ਵਿੱਚ ਭਾਰਤ ਦੇ ਦੱਖਣ ਦਿਸ਼ਾ ਵਿੱਚ ਸਥਿਤ ਹੈ। ਇਹ ਉੱਤਰ ਤੋਂ ਦੱਖਣ ਵੱਲ 820 ਕਿਲੋਮੀਟਰ ਅਤੇ ਪੂਰਬ ਤੋਂ ਪੱਛਮ ਵੱਲ ਤੱਕ ਇਹ 130 ਕਿਲੋਮੀਟਰ ਤੱਕ ਫੈਲਿਆ ਹੋਇਆ ਹੈ ਅਤੇ ਇਸ ਦਾ ਕੁੱਲ ਖੇਤਰਫਲ 298 ਵਰਗ ਕਿਲੋਮੀਟਰ ਤੱਕ ਹੈ। ਇਹ ਦੇਸ਼ ਭਾਰਤ ਵਾਂਗ ਇੱਕ ਟੁਕੜਾ ਜਾਂ ਪੱਧਰਾ ਨਹੀਂ ਹੈ, ਸਗੋਂ ਇਹ ਤਾਂ 1200 ਛੋਟੇ-ਛੋਟੇ ਟਾਪੂਆਂ ਨੂੰ ਮਿਲਾ ਕੇ ਬਣਦਾ ਹੈ। ਟਾਪੂ ਤਾਂ ਤੁਹਾਨੂੰ ਪਤਾ ਹੀ ਹੋਣਾ, ਜੋ ਆਲੇ ਦੁਆਲਿਓਂ ਪਾਣੀ ਨਾਲ ਘਿਰਿਆ ਹੋਵੇ। ਇਹ ਉੱਤਰ ਵਿੱਚ ਇਵੰਦੀਪੋਲਹੂ ਅਟੋਲ ਤੋਂ ਲੈ ਕੇ ਦੱਖਣ ਵਿੱਚ ਅੱਡੂ ਅਟੋਲ ਤੱਕ ਪਸਰਿਆ ਹੋਇਆ ਹੈ। ਇਸ ਦੀ ਰਾਜਧਾਨੀ ਮੇਲ ਹੈ ਅਤੇ ਇਸ ਦੇ ਨਾਲ ਨਾਲ ਇਹ ਮਾਲਦੀਵ ਦੇਸ਼ ਦਾ ਸਭ ਤੋਂ ਵੱਡਾ ਸ਼ਹਿਰ ਵੀ ਹੈ। ਇੱਥੋਂ ਦੀ ਨੈਸ਼ਨਲ ਬੋਲੀ ਜਾਂ ਕਹੀਏ ਕਿ ਕੌਮੀ ਜਾਂ ਦਫ਼ਤਰੀ ਭਾਸ਼ਾ ਦਹੀਵਹੀ ਹੈ। ਇਸ ਤੋਂ ਇਲਾਵਾ ਇੱਥੇ ਲਿੰਕ ਭਾਸ਼ਾ ਦੇ ਰੂਪ ਵਿੱਚ ਅੰਗਰੇਜ਼ੀ ਭਾਸ਼ਾ ਬੋਲੀ ਜਾਂਦੀ ਹੈ। ਇਹ ਇੱਕ ਇਸਲਾਮੀ ਦੇਸ਼ ਹੈ ਅਤੇ ਇੱਥੇ 98.7% ਮੁਸਲਿਮ ਆਬਾਦੀ ਹੈ, ਜਿਸ ਵਿੱਚੋਂ 98.58% ਸੁੰਨੀ ਅਤੇ 0.10% ਸ਼ੀਆ ਭਾਈਚਾਰਾ ਰਹਿੰਦਾ ਹੈ। ਬਾਕੀ 1.3% ਕ੍ਰਿਸਚਨ ਅਤੇ ਹੋਰ ਧਰਮਾਂ ਦੇ ਲੋਕ ਰਹਿੰਦੇ ਹਨ। ਇੱਥੋਂ ਦੀ ਸਰਕਾਰ ਰਿਪਬਲਿਕ ਪ੍ਰੈਜ਼ੀਡੈਂਸ਼ੀਅਲ ਹੈ। ਇੱਥੋਂ ਦਾ ਮੌਜੂਦਾ ਰਾਸ਼ਟਰਪਤੀ ਮੁਹੰਮਦ ਮੁਇੱਜ਼ੂ ਹੈ। ਉਪ ਰਾਸ਼ਟਰਪਤੀ ਹੁਸੈਨ ਮੁਹੰਮਦ ਲਤੀਫ ਹੈ। ਇੱਥੋਂ ਜੋ ਸੰਸਦ ਲੱਗਦੀ ਹੈ ਨੂੰ ਮਜਲਿਸ ਕਿਹਾ ਜਾਂਦਾ ਹੈ ਅਤੇ ਮੌਜੂਦਾ ਮਜਲਿਸ ਦੇ ਸਪੀਕਰ ਅਬਦੁਲ ਰਹੀਮ ਅਬਦੁਲ ਜੀ ਹਨ। ਇੱਥੋਂ ਦੇ ਚੀਫ ਜੱਜ ਅਹਿਮਦ ਮੁਤਾਸਿਮ ਹਨ। ਵਿਧਾਨ ਸਭਾ ਨੂੰ ਇੱਥੇ ਲੋਕਾਂ ਦੀ ਮਜਲਿਸ ਕਿਹਾ ਜਾਂਦਾ ਹੈ। ਇਹ ਦੇਸ਼ 21 ਸਤੰਬਰ 1965 ਵਿੱਚ ਇੰਗਲੈਂਡ ਤੋਂ ਆਜ਼ਾਦ ਹੋਇਆ। ਇਸ ਦਾ ਮੌਜੂਦਾ ਸੰਵਿਧਾਨ 7 ਅਗਸਤ 2008 ਤੋਂ ਲਾਗੂ ਹੈ। ਜਨਸੰਖਿਆ 5,15,132 ਹੈ। ਕਰੰਸੀ ਮਾਲਦੀਵ ਰੁਫੀਆ ਹੈ। ਡਰਾਈਵਿੰਗ ਸਾਈਡ ਭਾਰਤ ਵਾਂਗ ਖੱਬੇ ਪਾਸੇ ਹੈ। ਕਾਲਿੰਗ ਕੋਡ ਜਿਵੇਂ ਕਿ ਭਾਰਤ ਦਾ +91 ਹੈ, ਇੱਥੋਂ ਦਾ +960 ਹੈ। ਇੱਥੋਂ ਦੇ ਲੋਕ ਮਿੱਠ ਬੋਲੜੇ ਤੇ ਦੋਸਤਾਨਾ ਅਤੇ ਆਓ ਭਗਤ ਕਰਨ ਵਾਲੇ ਹਨ। ਇੱਥੋਂ ਦਾ ਮੁੱਖ ਕਿੱਤਾ ਮੱਛੀ ਪਾਲਣ ਹੈ। ਇਸ ਦੀ ਕੁਦਰਤੀ ਸੁੰਦਰਤਾ ਸਾਰੇ ਸੰਸਾਰ ਨੂੰ ਆਪਣੇ ਵੱਲ ਖਿੱਚਦੀ ਹੈ, ਜਿਸ ਕਰਕੇ ਦੁਨੀਆ ਭਰ ਤੋਂ ਲੋਕ ਇੱਥੇ ਘੁੰਮਣ ਆਉਂਦੇ ਹਨ। ਇੱਥੋਂ ਦੀਆਂ ਬੀਚਸ ਆਪਣੀ ਪਾਣੀ ਦੀਆਂ ਲਹਿਰਾਂ, ਸਫਾਈ ਅਤੇ ਰੁੱਖਾਂ ਦੀ ਹਰਿਆਲੀ ਇਸ ਨੂੰ ਬਹੁਤ ਸੁੰਦਰ ਬਣਾਉਂਦੇ ਹਨ। ਇੱਥੇ ਸਿੱਪੀਆਂ ਨੂੰ ਕਰੰਸੀ ਲਈ ਵਰਤਿਆ ਜਾਂਦਾ ਹੈ। ਇੱਥੋਂ ਦੇ ਲੋਕ ਐਨਾਡਰੋਮਸ ਮਛਲੀਆਂ ਨਾਲ ਸਵੀਮਿੰਗ ਕਰਨਾ ਬਹੁਤ ਪਸੰਦ ਕਰਦੇ ਹਨ।
ਮਾਲਦੀਵ ਦੁਨੀਆ ਵਿੱਚ ਹਨੀਮੂਨ ਲਈ ਸਭ ਤੋਂ ਪਹਿਲੇ ਨੰਬਰ 'ਤੇ ਮੰਨਿਆ ਜਾਂਦਾ ਹੈ। ਇੱਥੇ ਕਪਲਸ ਨੂੰ ਆਗਿਆ ਹੈ, ਪਰ ਬੇਸ਼ਰਤੇ ਕਪਲਸ ਜਾਂ ਕਹਿ ਲਓ ਜੋੜੇ ਵਿਆਹੇ ਹੋਣੇ ਚਾਹੀਦੇ ਹਨ। ਜੇ ਵਿਆਹੇ ਨਹੀਂ ਤਾਂ 18 ਸਾਲ ਤੋਂ ਉਹਨਾਂ ਦੀ ਉਮਰ ਉੱਪਰ ਹੋਣੀ ਚਾਹੀਦੀ ਹੈ। ਇੱਥੋਂ ਦੇ ਹਨੀਮੂਨ ਲਈ ਲੋਕ ਬਹੁਤ ਐਡਵਾਂਸ ਬੁਕਿੰਗ ਕਰਵਾਉਂਦੇ ਹਨ ਤਾਂ ਕਿ ਉਹਨਾਂ ਦੀ ਵਾਰੀ ਜਲਦੀ ਆ ਸਕੇ। ਇੱਥੇ ਕ੍ਰਾਈਮ ਬਿਲਕੁਲ ਜ਼ੀਰੋ ਹੈ। ਇੱਥੋਂ ਦਾ ਨੈਸ਼ਨਲ ਜਾਨਵਰ ਯੈਲੋਫਿਨ ਟੁਨਾ ਹੈ। ਨੈਸ਼ਨਲ ਫੁੱਲ ਪਿੰਕ ਰੋਜ਼ ਹੈ ਅਤੇ ਇੱਥੋਂ ਦਾ ਨੈਸ਼ਨਲ ਦਰੱਖਤ ਕੋਕੋਨਟ ਪਾਮ ਹੈ। ਇੱਥੋਂ ਦਾ ਨੈਸ਼ਨਲ ਪੰਛੀ ਕਣਵਿੱਲੀ ਹੈ ਅਤੇ ਇਸ ਦੇਸ਼ ਵਿੱਚ ਕਿਸ, ਜਿਹਨੂੰ ਆਪਾਂ ਚੁੰਮਣ ਕਰਨਾ ਕਹਿੰਦੇ ਹਾਂ, ਕਾਨੂੰਨੀ ਅਪਰਾਧ ਹੈ। ਇੱਥੋਂ ਦੀ ਪ੍ਰਸਿੱਧ ਖੇਡ ਫੁੱਟਬਾਲ ਹੈ ਅਤੇ ਵਿਰਾਸਤੀ ਖੇਡ ਮਾਂਡੀ ਹੈ। ਇੱਥੋਂ ਦੀਆਂ ਔਰਤਾਂ ਦੇ ਵਿਆਹ ਤੋਂ ਬਾਅਦ ਆਪਣੇ ਪਤੀ ਦਾ ਗੋਤ ਨਹੀਂ ਲੱਗਦਾ, ਜਿਵੇਂ ਕਿ ਆਪਣੇ ਪਤੀ ਦਾ ਗੋਤ ਔਰਤ ਦੇ ਨਾਂ ਨਾਲ ਲੱਗ ਜਾਂਦਾ ਹੈ, ਸਗੋਂ ਪੁਰਾਣਾ ਹੀ ਚੱਲਦਾ ਹੈ। ਇੱਥੇ ਸ਼ਰਾਬ, ਪੋਰਨ ਫੋਟੋਗ੍ਰਾਫੀ ਮੀਨਸ ਅਸ਼ਲੀਲ ਫੋਟੋਆਂ ਖਿੱਚਣਾ ਅਤੇ ਕਿਸੇ ਵੀ ਤਰ੍ਹਾਂ ਦੀ ਨਗਨ ਗਤੀਵਿਧੀ ਗੈਰ ਕਾਨੂੰਨੀ ਮੰਨੀ ਜਾਂਦੀ ਹੈ। ਇਸਲਾਮੀ ਦੇਸ਼ ਹੋਣ ਕਰਕੇ ਔਰਤਾਂ ਨੂੰ ਬੁਰਕਾ ਜਾਂ ਖੁੱਲ੍ਹੇ ਕੱਪੜੇ ਜੋ ਪੂਰਾ ਤਨ ਢੱਕਦੇ ਹੋਣ ਹੀ ਪਾਉਣੇ ਪੈਂਦੇ ਹਨ। ਇੱਥੇ ਲੜਕੀਆਂ ਨੂੰ ਟਾਈਟ ਕੱਪੜੇ ਪਾਉਣ ਦੀ ਮਨਾਹੀ ਹੈ। ਲੜਕੀਆਂ ਦਾ ਖਾਸ ਪਹਿਰਾਵਾ ਹਿਜਾਬ ਹੈ। ਇੱਥੋਂ ਦੇ ਭੋਜਨ ਵਿੱਚ ਫਿਸ਼ ਸੂਪ, ਮਾਸ ਹੁਨੀ, ਮਸਰੋਸ਼ੀ, ਬਿਸਕੀਮੀਆ, ਬੋਸ਼ੀ ਮਸ਼ੂਨੀ, ਫਰਾਈਡ ਯਾਮਸ, ਸਾਗੂ ਬੋਂਦੀ ਬਾਈ ਅਤੇ ਮਾਸ ਹਣੀ ਨੂੰ ਇੱਥੋਂ ਦੀ ਕੌਮੀ ਡਿਸ਼ ਵਜੋਂ ਗਿਣਿਆ ਜਾਂਦਾ ਹੈ। ਸਭ ਤੋਂ ਅਹਿਮ ਗੱਲ ਹੈ, ਇਹ ਦੇਸ਼ ਪਾਣੀ ਯਾਨੀ ਮਹਾਸਾਗਰ ਤੋਂ ਸਿਰਫ 1.50 ਮੀਟਰ ਉੱਚਾ ਹੈ। ਬਸ ਰੱਬ ਆਸਰੇ ਹੀ ਇਹ ਵਸ ਰਿਹਾ ਹੈ। ਇਹ ਗੱਲ ਤਾਂ ਆਪਾਂ ਅਕਸਰ ਸੁਣਦੇ ਹਾਂ ਕਿ ਸੁੰਦਰਤਾ ਥੋੜ੍ਹੀ ਜਾਂ ਛੋਟੀ ਹੁੰਦੀ ਹੈ। ਉਦਾਹਰਨ ਦੇ ਤੌਰ 'ਤੇ ਆਪਣਾ ਚੰਡੀਗੜ੍ਹ ਲਾ ਲਓ, ਕਿੰਨਾ ਸੋਹਣਾ ਸ਼ਹਿਰ ਆ। ਜਾਂ ਕੋਈ ਵੀ ਜਦੋਂ ਆਪਾਂ ਸਵਾਦ ਚੀਜ਼ ਬਣਾਉਂਦੇ ਨਾ ਘਰੇ, ਉਹ ਬਹੁਤ ਥੋੜ੍ਹੀ ਬਣਦੀ ਹੈ ਅਤੇ ਜਦੋਂ ਅਸੀਂ ਪੂਰਾ ਕੜਾਹਾ ਰਿੰਨ੍ਹ ਕੇ ਬਣਾ ਦਈਏ ਤਾਂ ਉਹ ਇੰਨਾ ਸਵਾਦ ਨਹੀਂ ਬਣਦਾ, ਹੈ ਨਾ। ਸੋ ਇਹ ਦੇਸ਼ ਆਪਦੀ ਸੁੰਦਰਤਾ ਕਰਕੇ ਸਾਰੇ ਵਿਸ਼ਵ ਭਰ ਵਿੱਚ ਮਸ਼ਹੂਰ ਆ। ਅਤੇ ਇਹ ਦੇਸ਼ ਦਾ ਹੌਸਲਾ ਦੇਖੋ ਯਾਰ, ਮੈਂ ਕਮਾਲ ਮੰਨ ਗਿਆ ਕਿ ਪਾਣੀ ਸਿਰਫ 1.5 ਮੀਟਰ ਡਾਊਨ ਆ ਇਸ ਤੋਂ, ਅਤੇ ਜਦੋਂ ਕਈ ਵਾਰੀ ਪਾਣੀ ਉੱਤੇ ਆ ਜਾਂਦਾ ਤਾਂ ਅੱਧਾ ਮੀਟਰ ਰਹਿ ਜਾਂਦਾ, ਬਸ ਰੱਬ ਹੀ ਬਚਾਈ ਜਾਂਦਾ ਇਹਨਾਂ ਨੂੰ। ਅਤੇ ਇਹੋ ਜਿਹੇ ਦੇਸ਼ ਨੂੰ ਫੋਲੋ ਕਰਨਾ ਬਣਦਾ ਸਾਡਾ। ਅਤੇ ਇਹ ਇੱਕ ਟੂਰਿਸਟ ਦੇ ਨਾਲ ਨਾਲ ਇੱਕ ਹਨੀਮੂਨ ਪ੍ਰਸਿੱਧ, ਜਿਵੇਂ ਕਿ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ, ਇਹ ਸਭ ਤੋਂ ਪ੍ਰਸਿੱਧ ਹਨੀਮੂਨ ਦੇ ਲਈ ਮੰਨਿਆ ਜਾਣ ਵਾਲਾ ਦੇਸ਼ ਹੈ ਮਾਲਦੀਵ। ਅਤੇ ਇਸ ਦੇਸ਼ ਦੀ ਸੁੰਦਰਤਾ ਦੇ ਵਾਲੇ ਪਾਸੇ ਜਾਈਏ ਤਾਂ ਇਹ ਦੁਨੀਆ ਦਾ ਚੌਥਾ ਦੇਸ਼ ਹੈ ਜਿੱਥੇ ਸੁੰਦਰ ਲੋਕ ਰਹਿੰਦੇ ਹਨ। ਬੇਸ਼ੱਕ ਇਹ ਭੂਮੱਧ ਰੇਖਾ ਦੇ ਨੇੜੇ ਪੈ ਗਿਆ, ਪਰ ਫਿਰ ਵੀ ਇੱਥੋਂ ਦੇ ਲੋਕਾਂ ਦੀ ਸੁੰਦਰਤਾ ਵਿਸ਼ਵ ਭਰ ਵਿੱਚ ਪ੍ਰਸਿੱਧ ਹੈ।
ਇੱਥੋਂ ਦੇ ਲੋਕਾਂ ਦੀ ਮਿੱਠ ਬੋਲੜੀ, ਇੱਥੋਂ ਦੇ ਲੋਕਾਂ ਦਾ ਮਿਲਣਸਾਰ, ਦੋਸਤਾਨਾ, ਇਹ ਸਾਰੇ ਰਵੱਈਏ ਇਸ ਦੇਸ਼ ਨੂੰ ਹੋਰ ਵੀ ਸੁੰਦਰ ਬਣਾ ਦਿੰਦੇ ਹਨ। ਸੋ ਦੋਸਤੋ, ਇਸੇ ਤਰ੍ਹਾਂ ਕਿਸੇ ਹੋਰ ਦੇਸ਼ ਦੀ ਸੁੰਦਰਤਾ, ਉਸ ਦੀਆਂ ਵਿਸ਼ੇਸ਼ਤਾਵਾਂ ਨੂੰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਤਦ ਤੱਕ ਦੇ ਲਈ ਆਪਣੇ ਸ਼ਮਸ਼ਾਦ ਨੂੰ ਦਿਓ ਇਜਾਜ਼ਤ। ਧੰਨਵਾਦ। ਸਤਿ ਸ੍ਰੀ ਅਕਾਲ।